ਹਾਂਜੀ।
ਰਾਜਵਿੰਦਰ।
ਅੱਛਾ, ਕੀ ਕਹਿਣਾ ਚਾਹੋਗੇ ਘਰ?
ਸਾਨੂੰ ਹੈਲਪ ਦਿੱਤੀ, ਹੈਲਪ ਕਰ ਰਹੇ।
ਅੱਛਾ, ਕਿੰਨੇ ਸਾਲ ਹੋ ਗਏ ਸੀ ਘਰ ਬਣਾਏ ਨੂੰ?
ਹੋ ਗਏ ਬਾਰਾਂ ਤੇਰਾਂ ਸਾਲ।
ਅੱਛਾ ਜੀ। ਹੁਣ ਇਹ ਜਿਹੜਾ ਘਰ ਸਾਰਾ ਡਿੱਗਣ ਵਾਲਾ ਕਿ ਕਿੰਨਾ ਡਿੱਗ ਚੁੱਕਿਆ ਹੈ?
ਡਿੱਗਣ ਨੂੰ ਤਿਆਰ ਹੈ, ਸਾਡੇ ਸਾਹਮਣੇ ਆਉਂਦੇ ਜੀ।
ਹੂੰ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਸਾਡੇ ਘਰ ਪਾਏ ਜਾਣੇ।
ਕਾਕੇ, ਕਿਹੜੀ ਕਲਾਸ 'ਚ ਪੜ੍ਹਦੇ? ਦੋਸਤੋ, ਸਤਿ ਸ੍ਰੀ ਅਕਾਲ। ਮੈਂ Birbal Dhaliwal, ਪੱਤਰਕਾਰ ਮਾਨਸਾ। ਅਸੀਂ ਖੜ੍ਹੇ ਹਾਂ ਮਾਨਸਾ ਜ਼ਿਲ੍ਹੇ ਦਾ ਪਿੰਡ ਨੰਗਲ ਕਲਾਂ ਗਾ, ਬਾਜ਼ੀਗਰ ਬਸਤੀ ਹੈ, ਉੱਥੇ ਖੜ੍ਹੇ ਆਂਗੇ। ਇੱਥੇ ਨਾਲ ਹੀ ਇੱਕ ਛੱਪੜ ਹੈ ਜੋ ਓਵਰਫਲੋ ਹੋ ਕੇ ਪਾਣੀ ਇਹਨਾਂ ਦੇ ਘਰਾਂ ਵਿੱਚ ਆ ਵੜਿਆ। ਇਹ ਵੀਰਾ ਜੀ ਦਾ ਘਰ ਹੈ, ਇਸ ਦਾ ਪਰਿਵਾਰ ਵੀ ਨਾਲ ਖੜ੍ਹਾ ਹੈ। ਬੜੀ ਮਿਹਨਤ ਮਜ਼ਦੂਰੀ ਕਰਕੇ ਇੱਕ ਇੱਕ ਰੁਪਈਆ ਜੋੜ ਕੇ ਘਰ ਬਣਾਉਂਦਾ ਗਾ, ਲੱਖਾਂ ਰੁਪਏ ਲਾ ਕੇ ਘਰ ਬਣਾਇਆ ਸੀ। ਬਹੁਤ ਸੋਹਣਾ ਘਰ ਸੀਗਾ, ਕਮਰੇ ਆ, ਬਰਾਂਡੇ ਆ, ਉੱਪਰ ਚੁਬਾਰਾ ਵੀ ਬਣਾਇਆ ਹੋਇਆ ਸੀ, ਪਰ ਪਿੱਛੇ ਦੀ ਪਾਣੀ ਆ ਗਿਆ, ਅੱਧਾ ਘਰ ਡਿੱਗ ਪਿਆ, ਅੱਧਾ ਕਿਸੇ ਵੇਲੇ ਵੀ ਡਿੱਗ ਸਕਦਾ। ਜਿੱਥੇ ਇਹ ਖੜ੍ਹਾ ਹੈ, ਹੁਣ ਵੀ ਥੋੜ੍ਹਾ ਰਿਸਕ ਲੈ ਕੇ ਖੜ੍ਹੇ ਹੋਏ ਆ ਕਿਉਂਕਿ ਪਿੱਛੇ ਪੂਰਾ ਮਕਾਨ ਬਹਿ ਗਿਆ, ਇਹ ਕਿਸੇ ਵੇਲੇ ਵੀ ਡਿੱਗ ਸਕਦਾ ਹੈ। ਇਸ ਮੌਕੇ ਜੋ ਪਿੰਡ ਦੀ ਪੰਚਾਇਤ ਹੈ, ਸਰਪੰਚ ਸਾਹਿਬ ਨੇ ਉਹ ਪਹੁੰਚੇ ਆ, ਉਹਨਾਂ ਨੇ ਪਰਿਵਾਰ ਨੂੰ ਦਿਲਾਸਾ ਦਿੱਤਾ ਹੈ। ਉਹਨਾਂ ਨੇ ਕਿਹਾ ਗਾ ਕਿ ਤੁਹਾਡੀ ਗੱਲ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਦੀ ਕਰਾਂਗੇ। ਪਹਿਲਾਂ ਵੀ ਉਹ ਸਮੇਂ-ਸਮੇਂ 'ਤੇ ਸਰਕਾਰ ਤੱਕ ਗੱਲ ਪਹੁੰਚਦੀ ਕਰਦੇ ਰਹੇ ਆ, ਪਰ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ। ਇੱਥੇ ਸੈਂਕੜੇ ਪਰਿਵਾਰ ਨੇ ਜੋ ਬਾਜ਼ੀਗਰ ਬਸਤੀ ਵਿੱਚ ਰਹਿੰਦੇ ਆ। ਇਹ ਇੱਕ ਘਰ ਨਹੀਂ ਡਿੱਗਿਆ। ਇਸ ਤੋਂ ਬਾਅਦ ਪਤਾ ਨਹੀਂ ਜੇ ਲਗਾਤਾਰ ਬਾਰਿਸ਼ ਹੁੰਦੀ ਹੈ ਤਾਂ ਕਿੰਨੇ ਕੁ ਘਰ ਲਗਾਤਾਰ ਡਿੱਗਦੇ ਰਹਿਣਗੇ। ਪਰਿਵਾਰ ਨਾਲ ਤੁਹਾਡੀ ਗੱਲ ਕਰਵਾਵਾਂਗੇ। ਬਾਈ ਜੀ, ਕੀ ਨਾਂ ਹੈਗਾ? ਹੈ ਜੀ?
ਜਗਸੀਰ ਰਾਮ।
ਅੱਛਾ ਜੀ, ਦੱਸੋ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਸਰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਟੋਭੇ ਦੇ ਪਾਣੀ ਦਾ ਪਾਣੀ ਆਉਣ ਦੇ ਕਾਰਨ ਹੀ ਸਾਡਾ ਸਾਰਾ ਮਕਾਨ ਵਹਿ ਗਿਆ ਜੀ ਅਤੇ ਹੁਣ ਵੀ ਡਿੱਗਣ ਨੂੰ ਤਿਆਰ ਹੈ ਜੀ ਮਕਾਨ ਜੀ।
ਹੂੰ
ਜਿਹਦੇ ਇਹੀ ਬੇਨਤੀ ਕਰਦੇ ਹਾਂ ਜੋ ਚਲੋ ਸਾਡਾ ਮਾਲੀ ਨੁਕਸਾਨ ਹੋਇਆ ਜੀ, ਸਾਨੂੰ ਦਿੱਤਾ ਜਾਵੇ ਜੀ।
ਕਿੰਨਾ ਨੁਕਸਾਨ ਹੋ ਗਿਆ?
ਸਾਡਾ ਨੁਕਸਾਨ ਤਾਂ ਤੁਸੀਂ ਦੇਖ ਹੀ ਰਹੇ ਹੋ ਜੀ, ਅੱਧਾ ਮਕਾਨ ਡਿੱਗ ਗਿਆ, ਅੱਧਾ ਰਹਿ ਗਿਆ ਡਿੱਗਣ ਵਾਲਾ ਜੀ।
ਅੰਦਾਜ਼ਾ ਵੀ ਕਿੰਨੇ ਲੱਖ ਦਾ ਨੁਕਸਾਨ?
ਅੱਠ ਦਸ ਲੱਖ ਦਾ ਨੁਕਸਾਨ ਹੈ ਜੀ ਸਾਡਾ ਜੀ।
ਅੱਛਾ, ਇਹ ਜਿਹੜਾ ਪਿੱਛੋਂ ਪਾਣੀ ਆ ਗਿਆ, ਸਾਰਾ ਘਰ ਡਿੱਗੂ, ਕੁਛ ਬਚ ਸਕਦਾ ਹੈਗਾ?
ਨਾ, ਡਿੱਗਣ ਨੂੰ ਤਿਆਰ ਹੈ ਜੀ, ਸਮਾਨ ਸਾਰਾ ਬਾਹਰ ਕੱਢ ਲਿਆ ਜੀ। ਦੇਖੋ ਕਿਸ ਵੇਲੇ ਵੀ ਡਿੱਗ ਸਕਦਾ ਘਰ ਜੀ। ਅੱਧਾ ਮਕਾਨ ਡਿੱਗ ਗਿਆ ਜੀ, ਅੱਧਾ ਡਿੱਗਣ ਨੂੰ ਤਿਆਰ ਹੈ ਜੀ। ਸਾਰਾ ਵਹਿ ਗਿਆ ਮਕਾਨ ਪਾਣੀ ਨਾਲ ਜੀ।
ਪਾਣੀ ਕਿੱਥੋਂ ਆਇਆ?
ਪਾਣੀ ਟੋਭੇ ਦਾ ਆਇਆ ਜੀ, ਸਾਰੇ ਪਿੰਡ ਦਾ ਜੀ, ਸੀਵਰੇਜ ਦਾ ਪਾਣੀ ਹੈ ਜੀ।
ਉਹ ਤੁਹਾਡੇ ਘਰਾਂ ਦੇ ਕੋਲੇ ਖੜ੍ਹਾ ਹੈਗਾ?
ਹਾਂਜੀ।
ਕੀ ਨਾਂ ਭੈਣ ਜੀ?
ਰਾਜਵਿੰਦਰ।
ਅੱਛਾ ਜੀ, ਕੀ ਕਹਿਣਾ ਚਾਹੋਗੇ ਘਰ?
ਸਾਨੂੰ ਹੈਲਪ ਦਿੱਤੀ, ਹੈਲਪ ਕਰ ਰਹੇ।
ਅੱਛਾ ਜੀ। ਕਿੰਨੇ ਸਾਲ ਹੋ ਗਏ ਸੀ ਘਰ ਬਣਾਏ ਨੂੰ?
ਹੋ ਗਏ ਬਾਰਾਂ ਤੇਰਾਂ ਸਾਲ।
ਅੱਛਾ ਜੀ। ਹੁਣ ਇਹ ਜਿਹੜਾ ਘਰ ਸਾਰਾ ਡਿੱਗਣ ਵਾਲਾ ਕਿ ਕਿੰਨਾ ਡਿੱਗ ਚੁੱਕਿਆ ਹੈ?
ਡਿੱਗਣ ਨੂੰ ਤਿਆਰ ਹੈ, ਸਾਡੇ ਸਾਹਮਣੇ ਆਉਂਦੇ ਜੀ।
ਹੂੰ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਸਾਡੇ ਘਰ ਪਾਏ ਜਾਣੇ।
ਕਾਕੇ, ਕਿਹੜੀ ਕਲਾਸ 'ਚ ਪੜ੍ਹਦੇ?
ਮੈਂ।